ਕਿਸੇ ਬਜ਼ੁਰਗ ਨੂੰ ਫੜਿਓ, ਉਹਨੂੰ ਪੁੱਛਿਓ, ਜਿਨ੍ਹਾਂ ਦੇ ਅੰਦਰ ਦਰਦ ਵਗਦਾ ਸੀ ਨਾ, ਉਹ ਲੋਕ ਇਹਨਾਂ ਦਿਨਾਂ ਦੇ ਵਿੱਚ ਭੁੰਜੇ ਸੌਂਦੇ ਸਨ। ਉਸ ਇਹ ਸਾਨੂੰ ਵਰਤ ਰਹੇ ਨੇ ਆਪਣੇ ਲਾਭ ਦੇ ਲਈ। ਇਹਨਾਂ ਦੇ ਲਈ ਪੰਜਾਬ ਮਾਇਨੇ ਨਹੀਂ ਰੱਖਦਾ, ਇਹਨਾਂ ਲਈ ਤੁਹਾਡਾ ਇਤਿਹਾਸ, ਤੁਹਾਡਾ ਕਲਚਰ ਮਾਇਨੇ ਨਹੀਂ ਰੱਖਦਾ। ਇਹ ਨਚਾਰ ਲੋਕ ਨੇ। ਨਚਾਰਾਂ ਨੂੰ ਸਿਰਫ ਲੱਚਰਤਾਈ ਪੈਸੇ ਦੇ ਨਾਲ ਹੈ। ਜਿੰਨੇ ਪੈਸੇ ਸੁੱਟੇ ਇਹ ਉਹਦੇ ਜਾ ਕੇ ਨੱਚਣਗੇ। ਜੇ ਅੰਬਾਨੀ ਪੈਸੇ ਸੁੱਟੇਗਾ ਨਾ, ਇਹ ਉਹਦੇ ਵੀ ਜਾ ਕੇ ਨੱਚਣਗੇ, ਨੱਚਦੇ ਰਹੇ ਨੇ। Diljit Dosanjh ਆਪਣੀ ਗਾਣਿਆਂ ਵਿੱਚ ਕਹਿੰਦਾ ਮੈਂ ਹੂੰ ਪੰਜਾਬ। Karan Aujla ਨੇ ਆਪਣੇ ਗਾਣਿਆਂ ਦੇ ਵਿੱਚ ਕਿਹਾ, ਜਿੱਥੋਂ ਮੈਂ ਆਉਣਾ ਉੱਥੇ ਪੱਗਾਂ ਕੇਸਰੀਆਂ ਦਿਖਦੀਆਂ ਨੇ। A P Dhillon ਨੇ ਵੀ ਆਪਣੇ ਗਾਣਿਆਂ ਦੇ ਵਿੱਚ ਪੰਜਾਬ ਦਾ ਬੜਾ ਮਹਿਮਾ ਮੰਡਨ ਕੀਤਾ। ਲੇਕਿਨ ਜਿੱਦਣ ਅੱਜ ਪੰਜਾਬ ਦੇ ਵਿਰਸੇ ਦੇ ਨਾਲ ਖਲੋਣ ਦੀ ਗੱਲ ਆਈ ਨਾ, ਇਹ ਸਾਰੇ ਆਪਣਾ ਦੋਗਲਾਪਨ, ਆਪਣਾ ਫਰਜ਼ੀ ਚਿਹਰਾ ਵਿਖਾ ਗਏ ਸਾਨੂੰ। ਇਹਨਾਂ ਤਿੰਨਾਂ ਦੇ Concert ਚੱਲ ਰਹੇ ਨੇ ਇੰਡੀਆ ਦੇ ਵਿੱਚ। A P Dhillon, Diljit Dosanjh ਨੇ ਪੰਜਾਬ ਦੇ ਵਿੱਚ ਵੀ ਕੀਤੇ। ਤੁਸੀਂ ਡੇਟਾਂ ਚੈੱਕ ਕਰੋ ਜਾ ਕੇ, ਇੱਕੀ ਦਸੰਬਰ ਨੂੰ A P Dhillon concert ਕਰ ਰਿਹਾ ਹੈ ਤੇ ਉਹ ਦਿਨ ਨੇ ਜਦੋਂ ਗੁਰੂ ਸਾਹਿਬ ਆਪਣਾ ਪਰਿਵਾਰ ਛੱਡ ਕੇ ਸਰਸਾ ਤੇ ਪਰਿਵਾਰ ਦਾ ਵਿਛੋੜਾ ਪੈ ਗਿਆ। ਅੱਜ ਪੱਚੀ ਤਰੀਕ ਦੋ ਵਜੇ ਤੋਂ ਦਿਲਜੀਤ ਨੇ ਆਪਣੇ ਆਖਰੀ ਸ਼ੋਅ ਜਲੰਧਰ ਦੀਆਂ ਜਿਹੜੀਆਂ ਟਿਕਟਾਂ ਨੇ ਉਹ ਔਨਲਾਈਨ ਬੁਕਿੰਗ ਵਾਸਤੇ ਖੋਲ ਖੁਲਵਾ ਦਿੱਤੀਆਂ ਨੇ। ਅੱਜ ਦਾ ਦਿਨ ਜਿਹਦਾ ਇਤਿਹਾਸ ਇਹ ਵੇ ਕਿ ਸਾਹਿਬਜ਼ਾਦਿਆਂ ਦੀ ਪੇਸ਼ੀ ਹੋ ਰਹੀ ਸੀ ਸੂਬੇ ਦੀ ਕਚਹਿਰੀ ਦੇ ਵਿੱਚ, ਪੰਜਾਬ ਦੇ ਲੋਕ ਕਮਲੇ ਹੋ ਕੇ ਟਿਕਟਾਂ ਖਰੀਦਣ ਲੱਗੇ ਹੋਣੇ ਨੇ। ਇਹਨਾਂ ਦਿਨਾਂ ਦੇ ਵਿੱਚ Concert ਕਰੇ ਜਾ ਰਹੇ ਨੇ, ਉਵੇਂ ਦੇ ਸਾਡੇ ਲੋਕ ਕਮਲੇ ਨੇ ਜਿਹੜੇ ਇਹਨਾਂ ਦੇ ਮਗਰ ਲੱਗ ਕੇ ਇਹਨਾਂ ਦੇ Concert ਦੇ ਉੱਤੇ ਜਾ ਕੇ ਮਜ਼ੇ ਲੈ ਰਹੇ ਨੇ, ਰਾਤਾਂ ਦੇ ਵਿੱਚ ਰੌਲਾ ਪਾ ਰਹੇ ਨੇ, ਲੋਕੀ ਕਮਲਿਆਂ ਵਾਂਗ ਟਿਕਟਾਂ ਖਰੀਦ ਰਹੇ ਨੇ। ਹੁਣ ਕੁਝ ਲੋਕ ਇਹ ਕਹਿੰਦੇ ਨੇ ਕਿ ਤੁਹਾਨੂੰ ਕੀ ਹੈ ਜੀ, ਉਹ ਆਪਣਾ ਕੰਮ ਕਰ ਰਹੇ ਨੇ, ਤੁਸੀਂ ਖਾਲੀ ਮੁਲੀ ਇਹ ਚੀਜ਼ਾਂ ਗੁਰੂ ਦੇ ਨਾਲ ਜੋੜ ਰਹੇ। ਦੇਖੋ, ਮੇਰਾ ਸਭ ਤੋਂ ਵੱਡਾ ਕੰਸਰਨ ਇਹ ਵੇ, ਅੱਜ ਜੇ ਇਹੀ ਬੇਪਰਵਾਹੀ ਦੇ ਨਾਲ ਅਸੀਂ ਇਸ ਪਾਸੇ ਲੱਗੇ ਰਹੇ ਨਾ, ਤੇ ਇਹ ਇਤਿਹਾਸ ਸਾਡੀ ਸਮਝ ਦੇ ਵਿੱਚੋਂ ਹੌਲੀ ਹੌਲੀ ਵਿਸਰ ਜਾਏਗਾ। ਪੁਰਾਣਾ ਸਮਾਂ ਸੀ ਇੱਕ, ਕਿਸੇ ਬਜ਼ੁਰਗ ਨੂੰ ਫੜਿਓ, ਉਹਨੂੰ ਪੁੱਛਿਓ, ਜਿਨ੍ਹਾਂ ਦੇ ਅੰਦਰ ਦਰਦ ਵਗਦਾ ਸੀ ਨਾ, ਉਹ ਲੋਕ ਇਹਨਾਂ ਦਿਨਾਂ ਦੇ ਵਿੱਚ ਭੁੰਜੇ ਸੌਂਦੇ ਸਨ ਉਸ ਸੇਕ ਨੂੰ ਮਹਿਸੂਸ ਕਰਨ ਵਾਸਤੇ, ਉਸ ਦਰਦ ਦੀ ਇੰਟੈਂਸਿਟੀ ਨੂੰ ਮਹਿਸੂਸ ਕਰਨ ਵਾਸਤੇ। ਜੇ ਉਹ ਹੌਲੀ ਹੌਲੀ ਸਾਡੇ ਘਰਾਂ ਵਿੱਚੋਂ ਘਟਿਆ ਹੈ, ਅੱਜ ਅਸੀਂ ਇਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਦਿਹਾੜਿਆਂ 'ਚ Concert ਕਰ ਰਹੇ ਹਾਂ ਨਾ, ਹੋਰ ਦੋ ਚਾਰ ਸਾਲਾਂ ਨੂੰ ਤੁਸੀਂ ਵੇਖੋਗੇ ਵਿਆਹ ਸ਼ਾਦੀਆਂ ਵੀ ਆਮ ਹੋ ਜਾਣਗੀਆਂ, ਹੋ ਵੀ ਰਹੀਆਂ ਨੇ। ਤੇ ਸਮੇਂ ਦੇ ਨਾਲ ਸਾਡੇ ਸੁਰਤ ਦੇ ਵਿੱਚੋਂ ਸ਼ਾਇਦ ਇਹ ਚੀਜ਼ਾਂ ਨਿਕਲ ਹੀ ਜਾਣ, ਅਸੀਂ ਇੰਨੇ ਕੁ ਬੇਪਰਵਾਹ ਹੋ ਜਾਵਾਂਗੇ ਕਿ ਸਾਨੂੰ ਫਰਕ ਹੀ ਨਹੀਂ ਪੈਣਾ ਕਿ ਦਿਨ ਕਿਹੜੇ ਚੱਲ ਰਹੇ ਨੇ, ਉਹਨਾਂ ਨੇ ਸਾਡੇ ਲਈ ਕੀ ਕੀਤਾ ਸੀ। ਇਹਦਾ ਮਤਲਬ ਇਹੀ ਹੋਇਆ ਨਾ ਕਿ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਭੁੱਲ ਰਹੇ ਹਾਂ। ਜਿਸ ਪੰਜਾਬ ਨੇ ਮਾਣ ਦਿੱਤਾ, ਜਿਸ ਨੇ ਪ੍ਰਸਿੱਧੀ ਦਿੱਤੀ, ਉਸ ਪੰਜਾਬ ਦੇ ਹਿਸਟਰੀ ਨੂੰ ਸਿਰਫ ਪੈਸੇ ਦੇ ਪਿੱਛੇ ਰੋਲ ਕੇ ਰੱਖ ਦਿੱਤਾ ਇਹਨਾਂ ਲੋਕਾਂ ਨੇ। ਤੇ ਦੋਗਲਾਪਣ ਇਹਨਾਂ ਵੇਖੋ, ਤਿੰਨ ਦਿਲਜੀਤ ਸਟੋਰੀਆਂ ਲਾਉਂਦਾ ਆਪਣੇ ਸ਼ੋਅ ਦੀਆਂ, ਚੌਥੀ ਸਟੋਰੀ ਸਾਹਿਬਜ਼ਾਦਿਆਂ ਦੀ ਲਾ ਦਿੰਦਾ ਹੈ।
A P Dhillon, Karan Aujla ਕੋਲੋਂ ਉਹ ਵੀ ਨਹੀਂ ਜੁੜੀਆਂ। ਜਿਹੜੇ ਸਿੰਗਰਾਂ ਦੇ Concert ਨਹੀਂਗੇ, ਉਹ ਇਸ ਸਮੇਂ ਸ਼ਹੀਦੀ ਦਿਹਾੜੇ ਦੇ ਗੀਤ ਕੱਢ ਰਹੇ ਨੇ, ਚੰਗੀ ਗੱਲ ਹੈ, ਲੇਕਿਨ ਇਹ ਧਿਆਨ ਰੱਖਿਓ, ਸਾਰਾ ਸਾਲ ਇਹਨਾਂ ਨੇ ਲੱਚਰਪੁਣਾ ਗਾਇਆ, ਉਹ ਲੱਚਰਪੁਣਾ ਜਿਹੜਾ ਗੁਰੂਆਂ ਦੀ ਵਿਰਾਸਤ ਦੇ ਖਿਲਾਫ ਜਾਂਦਾ ਹੈ। ਇੱਕ ਤਾਂ ਸਾਡੀ ਵੀ ਵਿਡੰਬਨਾ ਵੈਸੇ ਹੀ ਹੈ, ਸਾਨੂੰ ਵੀ ਪਹਿਲਾਂ ਜ਼ਿਆਦਾਤਰ ਲੋਕਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਹੀ ਸ਼ਹੀਦ ਯਾਦ ਆਉਂਦੇ ਨੇ। ਜਿਨ੍ਹਾਂ ਨੂੰ ਜ਼ਿੰਦਗੀ ਦੇ ਵਿੱਚ ਹਮੇਸ਼ਾ ਯਾਦ ਰਹਿੰਦੇ ਨੇ, ਉਹ ਲੋਕ ਤੇ ਜੀਵਨ ਹੀ ਉਹਨਾਂ ਵਰਗਾ ਜਿਉਂਦੇ ਨੇ ਨਾ। ਉਹ ਫਿਰ ਝੂਠ ਤੋਂ ਡਰਦੇ ਨਹੀਂ, ਉਹ ਫਿਰ ਅਣਖ ਜ਼ਮੀਰ ਦੇ ਨਾਲ ਸੌਦਾ ਨਹੀਂ ਕਰਦੇ ਨਾ, ਉਹ ਫਿਰ ਇਮਾਨਦਾਰੀ ਦੀ ਜ਼ਿੰਦਗੀ ਜਿਉਂਦੇ ਨੇ ਜਿਨ੍ਹਾਂ ਨੂੰ ਹਮੇਸ਼ਾ ਯਾਦ ਰਹਿੰਦੇ ਨੇ। ਤੇ ਜਿਨ੍ਹਾਂ ਨੂੰ ਸਿਰਫ ਅੱਜ ਕੱਲ੍ਹ ਯਾਦ ਰਹਿੰਦੇ ਨੇ, ਉਹ ਸਟੋਰੀਆਂ ਪੋਸਟਾਂ ਤੱਕ ਹੀ ਰਹਿ ਜਾਂਦੇ ਨੇ। ਚਲੋ ਅੱਜ ਕੱਲ੍ਹ ਯਾਦ ਆ ਰਹੇ ਸਨ, ਇਹ ਵੀ ਬਹੁਤ ਵੱਡੀ ਗੱਲ ਸੀ, ਲੇਕਿਨ ਇੱਕ ਆ ਨਵਾਂ ਡਿਸਟਰੈਕਸ਼ਨ ਪੈਦਾ ਕਰ ਦਿੱਤਾ ਗਿਆ ਲੋਕਾਂ ਦੇ ਮਨਾਂ ਦੇ ਵਿੱਚ। ਸਾਡੇ ਲੋਕਾਂ ਦੀ ਸਭ ਤੋਂ ਵੱਡੀ ਦਿੱਕਤ ਇਹ ਵੀ ਕਿ ਅਸੀਂ ਇਹਨਾਂ ਦੇ ਅੰਨ੍ਹੇ ਭਗਤ ਬਣ ਜਾਂਦੇ ਹਾਂ, ਅੰਨ੍ਹੇ ਫੈਨ ਬਣ ਜਾਂਦੇ ਹਾਂ। ਮੈਂ ਵੀਡੀਓ ਅਪਲੋਡ ਕੀਤੀ ਸੀ, ਉਹਨੂੰ ਬਹੁਤ ਪ੍ਰਸਿੱਧੀ ਮਿਲੀ, ਲੇਕਿਨ ਬਹੁਤ ਸਾਰੇ ਲੋਕ ਉਸ ਮਾਨਸਿਕਤਾ ਨੂੰ ਜਸਟੀਫਾਈ ਕਰਦੇ ਦਿਖੇ ਕਿ ਕੋਈ ਗਲਤੀ ਨਹੀਂ ਇਹਦੇ ਵਿੱਚ, ਲੋਕ ਜਾ ਰਹੇ ਨੇ ਉੱਥੇ ਘਰ-ਬਾਰ ਆਪਣਾ ਕੰਮਕਾਜ ਛੱਡ ਕੇ, ਕੋਈ ਦਿੱਕਤ ਨਹੀਂ ਜੀ, ਇਹ ਤਾਂ ਸਭ ਦੀ ਨਿੱਜੀ ਜ਼ਿੰਦਗੀ। ਨਿੱਜੀ ਜ਼ਿੰਦਗੀ ਹੈ, ਲੇਕਿਨ ਇਹ ਇਤਿਹਾਸ, ਇਹ ਕਲਚਰ ਸਾਡਾ ਨਿੱਜੀ ਨਹੀਂ ਹੈ, ਸਭ ਦਾ ਸਾਂਝਾ ਹੈ, ਸਭ ਨੂੰ ਇਹਨੂੰ ਸੰਭਾਲਣ ਦੀ ਜ਼ਰੂਰਤ ਹੈ। ਇਹ ਗੱਲਾਂ ਸਾਂਝੀਆਂ ਕਰਨ ਦਾ ਮੇਰਾ ਇੱਕੋ ਮਕਸਦ ਸੀ ਕਿ ਇਹਨਾਂ ਦਾ ਇਹ ਜਿਹੜਾ ਦੋਗਲਾ ਚਿਹਰਾ ਹੈ ਨਾ, ਇਹ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ ਜਾਏ, ਦਿਖਾਇਆ ਜਾਏ ਕਿ ਕਿਸ ਤਰੀਕੇ ਦੇ ਨਾਲ ਇਹ ਸਾਨੂੰ ਵਰਤ ਰਹੇ ਨੇ ਆਪਣੇ ਲਾਭ ਦੇ ਲਈ। ਇਹਨਾਂ ਦੇ ਲਈ ਪੰਜਾਬ ਮਾਇਨੇ ਨਹੀਂ ਰੱਖਦਾ, ਇਹਨਾਂ ਲਈ ਤੁਹਾਡਾ ਇਤਿਹਾਸ, ਤੁਹਾਡਾ ਕਲਚਰ ਮਾਇਨੇ ਨਹੀਂ ਰੱਖਦਾ। ਇਹ ਨਚਾਰ ਲੋਕ ਨੇ, ਨਚਾਰਾਂ ਨੂੰ ਸਿਰਫ ਲੱਚਰਤਾਈ ਪੈਸੇ ਦੇ ਨਾਲ ਹੈ। ਜਿੰਨੇ ਪੈਸੇ ਸੁੱਟੇ ਇਹ ਉਹਦੇ ਜਾ ਕੇ ਨੱਚਣਗੇ। ਜੇ ਅੰਬਾਨੀ ਪੈਸੇ ਸੁੱਟੇਗਾ ਨਾ, ਇਹ ਉਹਦੇ ਵੀ ਜਾ ਕੇ ਨੱਚਣਗੇ, ਨੱਚਦੇ ਰਹੇ ਨੇ। ਇਹ ਉਹ ਲੋਕ ਨੇ। ਇਹ ਤੇ ਅਜੇ ਇਹਨਾਂ ਤਿੰਨਾਂ ਦਾ ਹਾਲ ਏ, ਸਾਰੇ ਹੀ ਲਗਭਗ ਐਸੇ ਨੇ, ਕੋਈ ਵਿਰਲਾ ਵਾਂਝਾ ਹੀ ਹੋਏਗਾ ਜਿਹੜਾ ਨਿੱਤਰੇਗਾ ਇਸ ਸਮੇਂ ਦੇ ਵਿੱਚ, ਜਿਹੜਾ ਛੱਡੇਗਾ ਪੈਸਾ ਸਹੀ ਚੀਜ਼ਾਂ ਦੇ ਲਈ, ਆਪਣੇ ਇਤਿਹਾਸ ਲਈ, ਆਪਣੇ ਲੋਕਾਂ ਦੇ ਲਈ, ਆਪਣੇ ਪੰਜਾਬ ਦੇ ਲਈ। ਇਹ ਸਿਰਫ ਕਹਿੰਦੇ ਨੇ ਕਿ ਮੈਂ ਹੂੰ ਪੰਜਾਬ। ਪੰਜਾਬ ਆਪਣੇ ਸ਼ਹੀਦਾਂ ਨੂੰ ਨਹੀਂ ਭੁੱਲਦਾ, ਪੰਜਾਬ ਆਪਣੇ ਸ਼ਹੀਦਾਂ ਦੇ ਦਿਹਾੜਿਆਂ ਤੇ Concert ਦੀਆਂ ਟਿਕਟਾਂ ਨਹੀਂ ਵੇਚਦਾ, ਸ਼ਹੀਦਾਂ ਦੇ ਦਿਹਾੜਿਆਂ ਤੇ Concert ਦੀਆਂ ਟਿਕਟਾਂ ਨਹੀਂ ਵੇਚਦਾ। ਪੰਜਾਬ ਤੇ ਇਹਨਾਂ ਦਿਨਾਂ ਵਿੱਚ ਦਰਦ ਵਿੱਚ ਡੁੱਬਿਆ ਹੁੰਦਾ ਹੈ। ਪੰਜਾਬ ਦੇ ਰੋਮ ਰੋਮ ਵਿੱਚ ਇਸ ਸਮੇਂ ਗੁਰੂ ਗੋਬਿੰਦ ਸਿੰਘ ਪ੍ਰਤੀ ਸ਼ੁਕਰਾਨਾ ਨਿਕਲਦਾ ਹੁੰਦਾ ਹੈ। ਪੰਜਾਬ ਤੇ ਦਰਦ ਵਿੱਚ ਭਿੱਜਾ ਹੋਇਆ ਆਪਣੇ ਬਾਬਿਆਂ ਦੀ ਸੇਵਾ ਦੇ ਵਿੱਚ ਜੁਟਿਆ ਹੁੰਦਾ ਹੈ। ਪੰਜਾਬ Concert ਦੇ ਉੱਤੇ ਲੋਕਾਂ ਨੂੰ ਨਚਾ ਨਹੀਂ ਰਿਹਾ ਹੁੰਦਾ। ਇਹ ਕਲੇਮ ਬੰਦ ਕੀਤਾ ਜਾਏ ਕਿ ਮੈਂ ਹੂੰ ਪੰਜਾਬ। ਕੋਈ ਇੱਕ ਇਨਸਾਨ ਇਸ ਮਨੋਵਰਤੀ ਵਾਲਾ ਪੰਜਾਬ ਨਹੀਂ ਹੋ ਸਕਦਾ। ਪੰਜਾਬ ਨੇ ਤੇ ਤਖਤਾਂ ਤਾਜਾਂ ਨੂੰ ਠੋਕਰਾਂ ਮਾਰੀਆਂ ਨੇ ਆਪਣੇ ਗੁਰੂ ਦੇ ਲਈ, ਆਪਣੇ ਇਤਿਹਾਸ ਦੇ ਲਈ, ਆਪਣੇ ਕਲਚਰ ਦੇ ਲਈ। ਇਹ ਲੋਕ ਜਿਹੜੇ ਕਲਚਰ ਇਤਿਹਾਸ ਨੂੰ ਛੱਡ ਦਿੰਦੇ ਨੇ ਪੈਸੇ ਦੇ ਬਦਲੇ, ਇਹ ਪੰਜਾਬ ਨਹੀਂ ਹੋ ਸਕਦੇ। ਵੀਡੀਓ ਚੰਗੀ ਲੱਗੀ ਹੋਵੇ, ਅੱਗੇ ਤੋਂ ਅੱਗੇ ਜ਼ਰੂਰ ਸਾਂਝੀ ਕਰਿਓ। ਹਿਸਟਰੀ, ਐਜੂਕੇਸ਼ਨ, ਐਨਾਲਿਸਿਸ, ਐਕਸਪਲੇਨਰ ਇਦਾਂ ਦੀਆਂ ਵੀਡੀਓ ਵੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਧੰਨਵਾਦ।